ਤੁਸੀਂ ਵੀਡੀਓ ਤਾਂ ਦੇਖ ਲਈ ਹੋਣੀ ਆ ਕਿ ਸ਼ੀਲੂ ਨੂੰ ਪੰਜਾਬ ਦੇ ਵਿੱਚੋਂ ਬੈਨ ਕਰੋ। ਉਸ ਭਰਾ ਨੇ ਬੈਨ ਦਾ ਕਾਰਨ ਕੀ ਦੱਸਿਆ ਕਿ ਸ਼ੀਲੂ ਵੱਡੇ ਵੱਡੇ ਟੂਰਨਾਮੈਂਟ ਦੇ ਵਿੱਚ ਬੈਸਟ ਨਿਕਲ ਜਾਂਦਾ, ਗੱਡੀਆਂ ਲੈ ਜਾਂਦਾ, ਹਾਰਲੇ ਲੈ ਜਾਂਦਾ, ਮੋਟਰਸਾਈਕਲ ਲੈ ਜਾਂਦਾ, ਕੰਬਾਈਨਾਂ ਤੱਕ ਨੂੰ ਵੀ ਨਹੀਂ ਛੱਡਦਾ। ਉਸ ਭਰਾ ਦੀ ਮੈਂ ਵੀਡੀਓ ਦੇਖੀ ਆ। ਚਲੋ ਸਾਰੇ ਭਰਾ ਸਤਿਕਾਰਯੋਗ ਆ ਤੇ ਪਰ ਇਸ ਚੀਜ਼ ਦਾ ਬੜਾ ਦੁੱਖ ਜਿਹਾ ਲੱਗਾ ਕਿ ਇੱਕ ਦੂਜੇ ਦੇ ਵਿੱਚ ਪੰਜਾਬ ਹਰਿਆਣਾ ਕੀਤਾ ਜਾ ਰਿਹਾ, ਕਿਉਂਕਿ ਆ ਜਿਹੜੇ ਨਫ਼ਰਤਾਂ ਦੇ ਬੀਜ ਆ ਨਾ, ਇਹ ਨਾ ਬੀਜੋ। ਜੇ ਅੱਜ ਸ਼ੀਲੂ ਤਕੜਾ ਵਾ ਤਾਂ ਉਹ ਬੈਸਟ ਬਣਦਾ ਪਿਆ। ਕੁਝ ਟੂਰਨਾਮੈਂਟ ਐਵੇਂ ਦੇ ਵੀ ਹੁੰਦੇ ਆ, ਕਈ ਵਾਰ ਸ਼ੀਲੂ ਕੁਆਟਰ ਦੇ ਵਿੱਚ ਵੀ ਹਾਰ ਜਾਂਦਾ। ਕਈ ਵਾਰ ਸ਼ੀਲੂ ਐਵੇਂ ਦਾ ਬੰਦਾ ਵੀ ਹੁੰਦਾ, ਜਿਵੇਂ ਆਪਾਂ ਘਾਂਗੇ ਦਾ ਟੂਰਨਾਮੈਂਟ ਲਾ ਲਈਏ, ਜਿੱਥੇ ਇੱਕ ਨਾਰਮਲ ਜਿਹਾ ਪਲੇਅਰ ਹੋਣ, ਸ਼ੀਲੂ ਕੱਲਾ ਹੋਵੇ, ਉਹ ਬੰਦਾ ਕੱਲਾ ਵੀ ਮੈਚ ਜਿਤਾ ਜਾਂਦਾ। ਆਪਾਂ ਵੀਰੇ ਇਹਦੀ ਗੱਲ ਬਾਅਦ ਚੋਂ ਕਰਦੇ ਹਾਂ, ਪਹਿਲਾਂ ਇੱਕ ਵੀਡੀਓ ਦੇਖੀ ਸੀ, ਦਰਸ਼ਨ ਹਾਕਮ ਵਾਲੇ ਦਾ ਭਰਾ ਇੱਕ, ਜਿਨ੍ਹਾਂ ਨੇ ਵੀਡੀਓ ਪਾਈ ਸੀ ਕਿ ਸ਼ੀਲੂ ਨੂੰ ਪੰਜਾਬ ਦੇ ਵਿੱਚੋਂ ਬੈਨ ਕੀਤਾ ਜਾਵੇ। ਕਿਉਂ ਕੀਤਾ ਜਾਵੇ ਯਾਰ? ਕੀ ਹਰਿਆਣੇ ਵਾਲਿਆਂ ਦੀ ਕਬੱਡੀ ਨਹੀਂ? ਕੀ ਹਰਿਆਣੇ ਵਾਲੇ ਛੋਟਾ ਭਰਾ ਨਹੀਂ ਪੰਜਾਬ ਦਾ? ਕਿਉਂ ਉਹਨੂੰ ਬੈਨ ਕੀਤਾ ਜਾਵੇ? ਜੇ ਅੱਜ ਉਹ ਤਗੜੀ ਖੇਡਦਾ ਪਿਆ, ਦੂਜੇ ਪਲੇਅਰ ਨਹੀਂ ਜਿੱਤਦੇ ਪਏ, ਤਾਂ ਉਹਦੇ ਵਿੱਚ ਸ਼ੀਲੂ ਦਾ ਕੀ ਕਸੂਰ? ਇਹਦਾ ਮਤਲਬ ਗੁਨਾਹ ਕਰ ਲਿਆ ਯਾਰ। ਸ਼ੀਲੂ ਐਡਾ ਤਗੜਾ ਪਲੇਅਰ ਬਣ ਕੇ ਉਹਨੇ ਗੁਨਾਹ ਕਰ ਲਿਆ। ਇਹੀ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਤਗੜੇ ਪਲੇਅਰ ਹੈ ਨਹੀਂ? ਕੌਣ ਨਹੀਂ? ਜੱਗੂ ਟੌਪ ਤੇ ਚੱਲਦਾ ਪਿਆ, ਸੰਨੀ ਕਾਲੇ ਸੰਘਿਆਂ ਵਾਲਾ, ਸੁਲਤਾਨ ਵਰਗੇ, ਮੰਗੀ ਵਰਗੇ ਜਿਹੜੇ ਨਾਂ ਬਣਾ ਗਏ ਆਪਣਾ ਯਾਰ, ਖੁਸ਼ੀ ਹੋ ਗਿਆ, ਪਾਲਾ ਹੋ ਗਿਆ, ਕਿਹਦਾ ਕਿਹਦਾ ਨਾਮ ਦੱਸਾਂ ਯਾਰ, ਸਾਜੀ ਹੋ ਗਿਆ, ਫਰਿਆਦ ਹੋ ਗਿਆ, ਕਿੰਨੇ ਲੋਕ ਟੌਪ ਦੇ ਯਾਰ ਪੰਜਾਬ ਦੇ ਵਿੱਚੋਂ। ਪਰ ਆ ਤੁਸੀਂ ਵੀਡੀਓ ਪਾਤੀ ਆ ਕਿ ਪੰਜਾਬ ਦੇ ਵਿੱਚੋਂ ਸ਼ੀਲੂ ਨੂੰ ਬੈਨ ਕੀਤਾ ਜਾਵੇ। ਉਹ ਸ਼ੀਲੂ ਦੇ ਜਿੱਤਣ ਦਾ ਕਾਰਨ ਇਹੀ ਆ ਕਿ ਸ਼ੀਲੂ ਆਪਣੀ ਟੀਮ ਨੂੰ ਵੀ ਸਟੈਂਡ ਕਰਦਾ, ਆਪਣੇ ਪਿੰਡ ਦੇ ਵਿੱਚੋਂ ਉੱਭਰਦੇ ਸਿਤਾਰਿਆਂ ਨੂੰ ਅੱਗੇ ਲੈ ਕੇ ਆਂਦਾ, ਉਹ ਕੱਲਾ ਨਹੀਂ ਖੇਡਦਾ। ਜੇ ਜੇ ਕਮਾਲਪੁਰੇ ਦੇ ਕੱਪ ਦੇ ਵਿੱਚ ਚਾਰ ਬਾਹਰੋਂ ਸੀ ਤਾਂ ਚਾਰ ਬਾਹਰੋਂ ਹੀ ਲਿੱਤੇ ਸੀ ਉਹਨੇ, ਪੰਜਵਾਂ ਬਾਹਰੋਂ ਨਹੀਂ ਲਿੱਤਾ। ਇਹ ਚੀਜ਼ਾਂ ਨੂੰ ਯਾਰ ਨਫ਼ਰਤਾਂ ਦੇ ਕਿਉਂ ਬੀਜ ਬੀਜਦੇ ਯਾਰ? ਕੀ ਗੁਨਾਹ ਕਰ ਲਿਆ ਸ਼ੀਲੂ ਯਾਰ ਪੰਜਾਬ ਦੇ ਵਿੱਚੋਂ ਬੈਸਟ ਨਿਕਲ ਜਾਂਦਾ? ਬਾਕੀ ਪਲੇਅਰ ਬੈਸਟ ਨਹੀਂ ਨਿਕਲਦੇ? ਉਦਣ ਬੁਲਟ ਖੀਰਾਂ ਵਾਲੇ ਨੇ ਕਿੰਨਾ ਜ਼ੋਰ ਲਾਇਆ ਯਾਰ। ਹੁਣ ਬੁਲਟ ਇਕੱਲਾ ਹੋਵੇ, ਉਹ ਕੀ ਜ਼ੋਰ ਲਾ ਲੇ ਯਾਰ ਇਕੱਲਾ, ਜਦੋਂ ਜਾਫੀ ਨਾ ਕੰਮ ਦੇ ਆਣ। ਸ਼ਕਰਪੁਰੀਆਂ ਵਾਲੀ ਦੀ ਟੀਮ ਕਿਉਂ ਹਿੱਟ ਹੁੰਦੀ ਪਈ ਆ? ਉਹਨਾਂ ਦਾ ਕਾਰਨ ਕੀ ਆ ਸ਼ਕਰਪੁਰੀਆਂ ਦਾ ਬੈਸਟ ਆਉਣ ਦਾ? ਉਹਦਾ ਕਾਰਨ ਇੱਕੋ ਹੀ ਆ ਕਿ ਸ਼ਕਰਪੁਰ ਵਾਲੇ ਆਪਣੀ ਟੀਮ ਨੂੰ ਸਟੈਂਡ ਕਰਦੇ ਆ। ਮਹਿਮਦਵਾਲ ਵਾਲੇ ਕਿਉਂ ਸਟੈਂਡ ਉਹ ਉੱਪਰ ਹੁੰਦੇ ਆ, ਕਿਉਂ ਫਾਈਨਲਾਂ ਦੇ ਵਿੱਚ ਪਹੁੰਚਦੇ ਆ? ਇਹੀ ਕਾਰਨ ਹੈ ਕਿ ਉਹ ਆਪਣੀ ਪਿੰਡ ਦੀ ਟੀਮ ਨੂੰ ਪਹਿਲ ਦੇ ਆਧਾਰ ਤੇ ਉੱਤੇ ਰੱਖਦੇ ਆ। ਗਿੰਨੀ ਮਹਿਮਦ ਵਾਲਾ ਆ ਗਿਆ, ਇਹ ਕਿੱਡੇ ਤਗੜੇ ਪਲੇਅਰ ਆ ਯਾਰ।
ਇਹ ਚੀਜ਼ਾਂ ਵੱਲ ਧਿਆਨ ਦਿਓ, ਇੱਕ ਦੂਜੇ ਦੇ ਵਿੱਚ ਨਫ਼ਰਤ ਯਾਰ। ਅੱਜ ਟਾਈਮ ਸ਼ੀਲੂ ਦਾ ਯਾਰ, ਤੁਸੀਂ ਆਪ ਸੋਚੋ ਕਿੱਡੇ ਤਕੜੇ ਤਕੜੇ ਪਲੇਅਰ ਇਹੀ ਕਹਿੰਦੇ ਆ ਕਿ ਬਈ ਅੱਜ ਦੇ ਟਾਈਮ ਦੇ ਵਿੱਚ ਦੌਰ ਚੱਲਦਾ ਪਿਆ ਸ਼ੀਲੂ ਹਰਿਆਣੇ ਵਾਲੇ ਦਾ। ਪਾਲੇ ਵਰਗੇ ਤੋਂ ਪੁੱਛ ਲਓ, ਖੁਸ਼ੀ ਵਰਗੇ ਤੋਂ ਪੁੱਛ ਲਓ, ਜਿਹੜੇ ਬੰਦੇ ਪੰਜਾਬ ਦੇ ਵਿੱਚੋਂ ਏਕੇ ਨੂੰ ਬਣਾ ਕੇ ਰੱਖਣਾ ਚਾਹੁੰਦੇ ਉਹਨਾਂ ਤੋਂ ਪੁੱਛ ਲਈਏ। ਸ਼ਾਇਦ ਕਈ ਬੰਦੇ ਐਵੇਂ ਦੇ ਵੀ ਹੋਣਗੇ ਜਿਹੜਾ ਸ਼ੀਲੂ ਦਾ ਨਾਮ ਲੈਣ ਤੋਂ ਵੀ ਘਬਰਾਉਂਦੇ ਆ, ਉਹਦਾ ਨਾਮ ਨਹੀਂ ਲੈਂਦੇ ਕਿ ਅਸੀਂ ਉਹਨੂੰ ਮੰਨਦੇ ਆ। ਹੁਣ ਤੁਸੀਂ ਇਹ ਦੇਖੋ, ਹਰਿਆਣੇ ਵਾਲਾ ਸ਼ੀਲੂ ਹੋਵੇ ਤੇ ਪੰਜਾਬ ਦੇ ਬਿੱਟੂ ਦਗਾਲ ਦੀ ਉਹ ਸੋਚ ਤੇ ਚੱਲਦਾ ਹੋਵੇ। ਬੇਨਤੀ ਹੈ, ਇਹ ਨਫ਼ਰਤ ਵਾਲੇ ਬੀਜ ਨਾ ਬੀਜੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਹਰ ਇੱਕ ਉਸ ਭਰਾ ਦੇ ਕੋਲ ਜਿਹੜਾ ਇਸ ਚੀਜ਼ ਨੂੰ ਗਲਤ ਕਹਿੰਦਾ ਵਾ। ਬਸ ਇਹੀ ਆ, ਨਫ਼ਰਤਾਂ ਦੇ ਬੀਜ ਨਾ ਬੀਜੋ, ਪਿਆਰ ਕਰੋ, ਕਬੱਡੀ ਨੂੰ ਪਿਆਰ ਕਰੋ, ਪਲੇਅਰਾਂ ਦੀ ਗੇਮ ਨੂੰ ਪਿਆਰ ਕਰੋ।